ਕਿਸਾਨ ਜਥੇਬੰਦੀਆਂ ਦੇ ਨਾਲ ਇਹ ਜਿੜੀ-ਫੱਟੀ ਖਬਰ ਐ ਸਾਹਮਣੇ ਆ ਰਹੀ ਐ ਤੇ ਦੱਸਦੀ ਐ ਕਿ ਹੁਣ ਪੱਕਾ ਹੀ ਰੇਲ ਰੋਕਣ ਨੂੰ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਾਲ ਕਰ ਦਿੱਤੀ ਗਈ ਐ ਤੇ ਜਿਸ ਦੇ ਦੌਰਾਨ ਹੁਣ ਸਰਵਣ ਸਿੰਘ ਭੰਦੇੜ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਸਾਡੇ ਕਿਸਾਨ ਜਥੇਬੰਦੀਆਂ ਨੂੰ ਲੈ ਕੇ 16 ਤਰੀਕ ਤੱਕ ਦਾ ਜਿਹੜਾ ਸਮਾਂ ਦਿੱਤਾ ਗਿਆ ਸੀ ਤੇ ਜਿਸ ਦੇ ਦੌਰਾਨ ਸਰਕਾਰਾਂ ਨੇ ਮੀਟਿੰਗਾਂ ਦੇ ਬਾਵਜੂਦ ਵੀ ਸਾਡੀ ਗੱਲ ਨਹੀਂ ਮੰਨੀ ਤੇ ਅੱਜ ਰੇਰ ਰੋਕੋ ਕੀਤਾ ਜਾ ਰਿਹਾ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਕਿਸਾਨ ਜਥੇਬੰਦੀਆਂ ਪੱਕੀਆਂ ਹੀ ਬਾਰਡਰ ਤੇ ਡਟੀਆਂ ਰਹਿਣਗੀਆਂ ਤੇ ਚੱਕਾ ਜਾਮਾ ਜਿਹੜਾ ਕਿਸਾਨ ਜਥੇਬੰਦੀਆਂ ਕਰਨਗੇ ਅਤੇ ਜਿਸ ਤੋਂ ਬਾਅਦ ਹੁਣ ਸਰਕਾਰ ਨੂੰ ਸਿੱਧੀ ਚੇਤਾਵਨੀ ਜਿਹੜੀ ਕਿ ਫਰਤੋ ਦਿੱਤੀ ਗਈ ਹੈ ਤੇ ਰਿਹਾਈ ਨਾ ਹੋਣ ਕਾਰਨ ਕਿਸਾਨ ਜਥੇਬੰਦੀਆਂ ਅੱਗੇ ਵਧ ਗਈਆਂ ਨੇ ਤੇ ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਅਤੇ ਕਿਸਾਨਾਂ ਦੇ ਬੰਦੀਆਂ ਦਾ ਆਮੋ ਸਾਹਮਣਾ ਹੁੰਦਾ ਹੋਇਆ ਵੀ ਦਿਖਾਈ ਦੇ ਰਿਹਾ ਪੂਰੇ ਵੱਧੇ ਨੇ ਲੈ ਕੇ ਸੁਣਦੇ ਆ ਸਰਮਣ ਸਿੰਘ ਪੰਦੇੜ ਦਾ ਹੋਰ ਕੀ ਕਹਿਣਾ ਮੈਂ ਸਰਮਣ ਸਿੰਘ ਪੰਦੇੜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜਿਹੜਾ ਕੱਲ ਦੋ ਫੋਰਮਾਂ ਵੱਲੋਂ ਨਵੀਆਂ ਪਾਲਿਸੀਆਂ ਦਾ ਐਲਾਨ ਹੋਇਆ ਵਾ ਉਹਨਾਂ ਵਿੱਚ ਇੱਕ ਤਾਂ ਪੀਐਸਸੀ ਹੁਣ ਪਾਸ਼ਪਾ ਦੇ ਨਾਲ-ਨਾਲ ਵਿਰੋਧੀ ਧਿਰਾਂ ਨੂੰ ਵੀ ਸਵਾਲ ਪੁੱਛਾਂਗੇ ਉਹਨਾਂ ਚੋਂ ਮੈਂ ਇੱਕ ਸਵਾਲ ਜੀ ਤੁਹਾਨੂੰ ਦੱਸ ਦਵਾਂ ਵੀ ਡਬਲਯੂਟੋ ਤੋਂ ਭਾਰਤ ਨੂੰ ਬਾਹਰ ਕੱਢਣਾ ਵਾ ਉਸ ਮੰਗ ਤੇ ਤੇ ਬਾਕੀ ਮੰਗਾਂ ਤੇ ਵੀ ਜੇ ਉਹਨਾਂ ਦੀ ਸਰਕਾਰ ਬੰਦਦੀ ਆ ਲਖੀਮਪੁਰ ਖਰੀਦਾਨ ਸਾਹਿਬ ਕਿਵੇਂ ਦੇਣਗੇ ਜਾਂ ਸ਼ਹੀਦ ਸੁਪਕਰਨ ਦੇ ਮਸਲੇ ਤੇ ਇਨਸਾਫ ਨਾ ਬਾਕੀ ਸਵਾਲਾਂ ਤੇ ਉਹਨਾਂ ਦੇ ਕੀ ਫੈਸਲੇ ਹੋਣਗੇ ਦੂਸਰਾ ਜਿਹੜਾ ਕੌਮੀ ਇਨਸਾਫ ਮੋਰਚੇ ਨੂੰ ਜਬਰੀ 18 ਨੂੰ ਠਾਲਣ ਦਾ ਫੈਸਲਾ ਕੀਤਾ ਵਾ ਕਿਸੇ ਨੂੰ ਵੀ ਸ਼ਾਂਤਮਈ ਢੰਗ ਨਾਲ ਆਪਣੀਆਂ ਮੰਗਾਂ ਤੇ ਰੋਸ ਕਰਦਾ ਹੱਕ ਆ ਉਹਦਾ ਦੋਹਾਂ ਫੋਰਮ ਨਖੇਦੀ ਕਰਦੇ ਆ ਵਿਰੋਧ ਕਰਦੇ ਆ ਕਿ ਉਹ ਜ਼ਬਰ ਕਿਸੇ ਨਾਮ ਹੀ ਨਹੀਂ ਹੋਣਾ ਚਾਹੀਦਾ ਇਹਦੇ ਨਾਲ ਦੀ ਨਾਲ ਹਰਿਆਣੇ ਦੇ ਵਿੱਚ ਲੰਮੀਆਂ ਮਾਰਚ ਕਰਨ ਤੋਂ ਬਾਅਦ ਵੱਡੀਆਂ ਮੀਟਿੰਗਾਂ ਜਿਹੜੀਆਂ ਉਹ ਕਰਵਾਈਆਂ ਜਾਣਗੀਆਂ ਇਹਦੇ ਨਾਲ ਦੀ ਨਾਲ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਹਰਿਆਣੇ ਦੇ ਤਿੰਨ ਕਿਸਾਨ ਗ੍ਰਿਫਤਾਰ ਕੀਤੇ ਸੀਗੇ ਉਸ ਮਸਲੇ ਨੂੰ ਲੈ ਕੇ ਦੋਵਾਂ ਫੋਰਮਾਂ ਵੱਲੋਂ ਸਾਰੇ ਦੇਸ਼ ਵਿੱਚ ਅਰਥਿਕ ਹੁਕਮਜਾਰੇ ਕੀਤੇ ਹੋਏ ਆ ਰੇਲ ਰੋਕੋ ਅੰਦੋਲਨ ਸੀਗਾ 9 ਦਾ ਉਹਦੇ ਵਿੱਚ ਸਰਕਾਰ ਨੇ ਮੀਟਿੰਗ ਕਰਕੇ ਸਮਾਂ ਲੈ ਲਿਆ ਇੱਕ ਦਿਨ ਦਾ ਉਹ 9 ਦੀ ਬਜਾਏ 10 ਦਾ ਹੋ ਗਿਆ 10 ਨੂੰ ਫਿਰ ਹਰਿਆਣਾ ਤੇ ਪੰਜਾਬ ਸਰਕਾਰ ਦਾ ਮੀਟਿੰਗ ਹੋਈ ਹਰਿਆਣੇ ਦੇ ਉੱਚ ਅਧਿਕਾਰੀ ਵਿੱਚ ਬੈਠੇ ਹਫਤੇ ਦਾ ਸਮਾਂ ਮੰਗਿਆ ਇਹ ਕਿਹਾ ਵੀ ਹਫਤੇ ਦੇ ਵਿੱਚ ਵਿੱਚ ਤੁਹਾਡੇ ਕਿਸਾਨ ਰਿਹਾ ਕਰਦਾਂਗੇ 16 ਤੱਕ ਦੀ ਡੈਡਲਾਈਨ ਸੀਗੀ ਉਹ ਕੱਲ 16 ਤੱਕ ਕਿਸਾਨ ਰਿਹਾ ਨਹੀਂ ਕੀਤੇਗੇ ਔਰ ਹੁਣ ਜਿਹੜਾ ਵਾ ਉਹ ਸਰਕਾਰ ਟਾਲਮਟੋਲ ਕਰ ਰਹੀ ਗਈ ਆ ਉਹਨਾਂ ਵਿੱਚੋਂ ਅਨੀਸ਼ ਖਟਕੜ ਜਿਨ੍ਹਾਂ ਨੂੰ ਭੁੱਖ ਹੜਤਾਲ ਤੇ ਬੈਠਿਆ ਨੂੰ 29 ਦਿਨ ਹੋ ਗਏ ਆ ਉਹਨਾਂ ਦਾ ਕੋਈ ਵੀ ਸਰੀਰਕ ਨੁਕਸਾਨ ਹੋ ਸਕਦਾ ਵਾ ਉਹਨਾਂ ਵਿੱਚੋਂ ਇੱਕ ਆਪਣਾ ਨੌਜਵਾਨ ਆਗੂ ਨਵਦੀਪ ਵੀ ਸੀਗਾ ਗੁਰਕਿਰਤ ਸਿੰਘ ਇਹ ਤਿੰਨ ਨੇ ਹਰਾਨੇ ਦੇ ਇਸ ਕਰਕੇ ਸਰਕਾਰ ਜਿਹੜਾ ਉਹਨਾਂ ਨੇ ਮੀਟਿੰਗ ਵਿੱਚ ਫੈਸਲਾ ਕੀਤਾ ਤੋ ਭੱਜ ਨਿਕਲੀ ਆ ਇਸ ਕਰਕੇ ਅੱਜ 12 ਵਜੇ ਸ਼ੰਭੂ ਰੇਲਟੇਸ਼ਨ ਤੇ ਜਿਹੜਾ ਰਾਜਪੁਰੇ ਤੋਂ ਅੱਗੇ ਅੰਬਾਲੇ ਤੋਂ ਪਿੱਛੇ ਹੈ ਸ਼ੰਭੂ ਰੇਲਟੇਸ਼ਨ ਤੇ ਰੇਲ ਟਰੈਕ ਪੱਕਾ ਮੋਰਚਾ ਜਿਹੜਾ ਵਾ ਰੇਲ ਟਰੈਕ ਤੇ ਲੱਗ ਜੂਗਾ ਦੋਵਾਂ ਫੋਰਮਾਂ ਵੱਲੋਂ ਅਸੀਂ ਅੱਜ ਵੀ ਕਹਿੰਨੇ ਆਂ ਕਿ ਰੇਲਾਂ ਜਾਮ ਕਰਨਾ ਸਾਡਾ ਅਣਖ ਦਾ ਸਵਾਲ ਨਹੀਂ ਹੈਗਾ ਜੇਹੇ ਰੇਲ ਜਾਮ ਹੋ ਰਹੀ ਆ ਤਾ ਸਰਕਾਰ ਦੇ ਫੇਲਿਅਰ ਕਰਕੇ ਹੋ ਰਹੀ ਆ ਕਿ ਉਹਨਾਂ ਨੂੰ ਸਮਾਂ ਵੀ ਦਿੱਤਾ ਗਿਆ ਇਹ ਵੀ ਕਿਹਾ ਗਿਆ ਕਿ ਸਾਡੇ ਕਿਸਾਨ ਕਿਸਾਨ ਨਜਾਇਜ਼ ਹਿਰਾਸਤ ਵਿੱਚ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ ਸਰਕਾਰ ਦੇ ਅਫਸਰ ਝੂਠਾ ਕੋਡ ਆਫ ਕੰਡਕਟ ਦਾ ਬਹਾਨਾ ਬਣਾ ਰਹੇ ਹੈਗੇ ਆ ਔਰ ਜਿਹੜੇ ਮੋਰਚੇ ਤੇ ਪ੍ਰਬੰਧ ਕਰਨੇ ਆ ਉਹ ਪ੍ਰਬੰਧ ਕਰਨ ਵਾਲੀ ਗੱਲ ਨੂੰ ਮੰਨ ਕੇ ਵੀ ਉਹ ਭੱਜ ਰਹੇ ਹੈਗੇ ਨੇ ਇਸ ਕਰਕੇ ਸਾਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਮਤਾਮਾਂ ਭੈਣਾਂ ਨੂੰ ਬੇਨਤੀ ਆ ਵੀ ਹੁਣ ਸ਼ੰਭੂ ਰੇਲ ਸਟੇਸ਼ਨ ਤੇ ਪੱਕਾ ਰੇਲ ਦਾ ਮੋਰਚਾ ਲੱਗ ਰਿਹਾ ਵੱਧ ਤੋਂ ਵੱਧ ਉਹਦੇ ਸ਼ਾਮਲ ਕਰੋ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨਦੇ ਉਦੋਂ ਤੱਕ ਸੰਘਰਸ਼ ਜਾਰੀ ਰੱਖਾਂਗੇ ਦੇਖਦੇ ਆਂ ਸਰਕਾਰ ਅੱਗੇ ਕੀ ਕਰਦੀ ਹੈਗੀ